ਫੋਟੋ ਤੇ ਤੁਹਾਡੀਆਂ ਚੈਟ ਤੇ ਕਾਲਾਂ ਘੱਟੋ ਘੱਟ ਨਹੀਂ ਤਾਂ 60 62 ਤੁਹਾਡੀਆਂ ਫੋਨ ਕਾਲਾਂ ਆਈਆਂ।
ਹਾਂਜੀ।
ਉਹਦੇ ਵਿੱਚੋਂ ਆਹ ਆਵਾਜ਼ ਕਿਹਦੀ ਆ? ਆਹ ਦੋ ਆਵਾਜ਼ਾਂ ਇਹ ਕਿਹਦੀਆਂ ਕਿਹਦੀਆਂ?
ਮੈਂ ਤੈਨੂੰ ਚੱਕ ਕੇ ਲੈ ਜਾਣਾ।
ਇਹ ਕਹਿੰਦਾ ਮੈਂ ਤੈਨੂੰ ਚੱਕ ਕੇ ਲੈ ਜਾਣਾ, ਇਹ ਕੌਣ ਕਹਿ ਰਿਹਾ?
ਤੇ
ਆਹ ਕੁੜੀ ਕੌਣ ਆ?
ਗੱਲ ਰਹੀ ਪਿਆਰ ਦੀ, ਤੇ ਪਿਆਰ ਇੰਨਾ ਰੱਜ ਕੇ ਕਰਨਾ ਨਾ ਤੇ
ਇਹ ਮੈਂ ਸੀ।
ਚਲੋ ਵੀ ਬੰਦ ਕਰੋ।
ਹੁਣ ਤਾਂ ਸ਼ੁਰੂਆਤ ਹੋਈ ਗਈ ਆ ਹਨਾ, ਹੁਣ ਤਾਂ ਇੰਨਾ ਟਾਈਮ ਵੇਟ ਵੀ ਨਹੀਂ ਕਰਨੀ ਪੈਣੀ।
ਇਹ ਉਹ ਮੰਨਦੀ ਹੈ ਨਾ। ਬੰਦ ਕਰੋ।
ਸੁਣ ਰਹੇ?
ਹੋ ਗਈ ਨਾ ਗੱਲ।
ਓਕੇ। ਮੁਖੀ ਨੇ ਸੇਵਾਦਾਰ ਕਿਹੜੇ ਸਥਾਨ ਦੇ ਮੁੱਖ ਤੁਸੀਂ ਹੈਗੇ ਸੇਵਾਦਾਰ ਮੁੱਖ?
ਸੇਵਾਦਾਰ। ਆਪਣੇ ਸਥਾਨ ਤੋਂ ਜਾ ਕੇ ਹਾਂਜੀ।
ਚਰਨ ਘਾਟ ਦੇ। ਅੰਮ੍ਰਿਤ ਛਕਿਆ ਜੀ?
ਹਾਂਜੀ।
ਵਿਆਹ ਹੋਇਆ ਸੀ?
ਹੈਲੋ।
ਜਵਾਕ ਹੈਗੇ ਆ?
ਦੋ।
ਉਹ ਤਾਂ ਕਿਤੇ ਬੈਠੇ ਹਾਂ ਅਸੀਂ, ਬਾਅਦ ਚ ਗੱਲ ਕਰਦੇ।
ਆਹ ਕੌਣ ਆ?
ਜੀ।
ਭੋਰਾ ਸਾਹਿਬ ਦੇ ਵਿੱਚ ਕਿੰਨੇ ਵਾਰੀ ਤੁਸੀਂ ਸੈਕਸ ਕੀਤਾ ਦੋਵਾਂ ਜਣਿਆਂ ਨੇ? 10-20 ਹਜ਼ਾਰ ਘੱਟੋ ਘੱਟ ਤੁਸੀਂ ਐਸ ਬਾਬੇ ਦੇ ਨਾਲ ਪਏ ਆ।
ਹਾਂਜੀ।
ਇਹਨਾਂ ਨੇ ਸਰੀਰਕ ਸੰਬੰਧ ਬਣਾਏ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ 'ਚ ਹੋਵੋਗੇ। ਜਿਹੜਾ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲੇ ਦਾ ਅੱਜ ਵੀ ਸਿਸਟਮ ਹੋਇਆ, ਵੀ ਉਹਨੂੰ ਬਹੁਤ ਸਮਝਾਇਆ ਸੀ ਤੇ ਪਤਾ ਨਹੀਂ ਕਾਹਦੀ ਆਕੜ ਸੀ ਉਹਦੇ 'ਚ ਹਨਾ। ਮੈਂ ਜਗਰਾਉਂ ਏਰੀਏ ਦੇ, ਰਾਏਕੋਟ ਵਾਲੇ ਏਰੀਏ ਦੇ ਜਿਹੜੇ ਵੀ ਉਸ ਸਥਾਨ ਨਾਲ ਜੁੜੇ ਸੀ, ਉਸ ਸਥਾਨ ਨਾਲ ਨਫ਼ਰਤ ਨਾ ਕਰਨ। ਬੰਦਾ ਮਾੜਾ ਹੋ ਸਕਦਾ, ਸਥਾਨ ਨਹੀਂ ਮਾੜੇ ਹੁੰਦੇ। ਉਹ ਕਿਸੇ ਵੀ ਮਹਾਂਪੁਰਖ ਦਾ ਸਥਾਨ ਹੋਵੇ, ਉੱਥੋਂ ਵੀ ਇਹ ਨਹੀਂ ਹੈਗਾ ਵੀ ਉੱਥੇ ਆਹ ਕੁਛ ਹੋ ਗਿਆ ਹਨਾ। ਜਿਹੜਾ ਹੈਗਾ ਆਪਾਂ ਦੋਸ਼ੀ ਨੂੰ ਸਜ਼ਾ ਦੇਣ ਦੇ ਹੱਕਦਾਰ ਹੈਗੇ ਆ। ਇਸ ਕਰਕੇ ਜਗਰਾਉਂ ਤੇ ਰਾਏਕੋਟ, ਲੁਧਿਆਣੇ ਜਾਂ ਕਿੰਨੇ ਵੀ ਇੱਧਰਲੇ ਏਰੀਏ ਦੀ ਸੰਗਤ ਹੈ, ਮੈਂ ਇਕੱਲੇ ਇਕੱਲੇ ਨੂੰ ਨਹੀਂ ਜਾਣਦਾ, ਪਰ ਮੇਰੀ ਇਹ ਵੀਡੀਓ ਸਾਰਿਆਂ ਤੱਕ ਪਹੁੰਚਦੀ ਜ਼ਰੂਰ ਕਰ ਦਿਓ। ਮੈਨੂੰ ਨਹੀਂ ਪਤਾ ਉੱਥੇ ਕਿੰਨੀਆਂ ਕੁ ਧੀਆਂ ਦੇ ਨਾਲ ਕੀ ਕੁਛ ਹੋਇਆ, ਕਿਉਂਕਿ ਉਦੋਂ ਬਾਅਦ ਵੀ ਮੈਨੂੰ 3 ਫੋਨ ਬਾਹਰੋਂ ਆਏ ਆ, 2 ਪੰਜਾਬ ਤੋਂ ਆਏ ਆ, ਇੱਕ ਕੁੜੀ ਬਾਹਰ ਗਈ ਹੋਈ ਆ। ਤੇ ਮੈਂ ਇਸ ਸਾਧਾਂ ਨੂੰ ਵੀ, ਇਹਨਾਂ ਦੇ ਟੱਚ ਦੇ ਵਾਲਿਆਂ ਨੂੰ ਇਹ ਦੱਸ ਦਵਾਂ ਵੀ ਉਹਨੇ 2 ਬਾਬਿਆਂ ਦੇ ਨਾਂ ਹੋਰ ਲਏ ਆ, ਇੱਕ ਕੁੜੀ ਨੇ ਬਾਹਰੋਂ, ਵੀ ਬਾਬਾ ਜੀ ਅਸੀਂ ਤੁਹਾਨੂੰ ਸਬੂਤ ਪਹੁੰਚਦੇ ਕਰਾਂਗੇ ਵੀ ਮੈਨੂੰ ਮੇਰੇ ਨਾਲ ਵੀ ਇਹਨਾਂ ਨੇ ਧੱਕੇ ਨਾਲ ਰੇਪ ਕੀਤਾ ਸੀ। ਮੈਂ ਬਾਬਿਆਂ ਦੇ ਨਾਂ ਨਹੀਂ ਲੈਣੇ। ਹੁਣ ਆਹ ਵੀਡੀਓ ਵੇਖ ਕੇ ਜਿਹੜੇ ਸਾਧ ਲਾਣਾ ਇਹਦੇ ਨਾਲ ਹੈਗਾ ਬਾਬੇ ਨਾਲ, ਬਲਜਿੰਦਰ ਸਿੰਘ ਨਾਲ, ਉਹ ਬਈ ਆਪਦਾ ਕਮਰ ਕੱਸਾ ਕੱਸ ਕੇ ਰੱਖਿਓ, ਇਹ ਗੰਦ ਸਾਫ਼ ਅਸੀਂ ਕਰਨਾ ਹੀ ਕਰਨਾ। ਦੂਜੀ ਗੱਲ ਸੰਗਤ ਲਈ ਆ, ਸਿੱਖਾਂ ਲਈ ਆ, ਪੰਜਾਬ ਲਈ ਆ, ਲੋਕਾਂ ਲਈ ਆ, ਵੀ ਜੇ ਅਸੀਂ ਤੁਰਦੇ ਆ ਤੇ ਸਾਡੇ ਤੇ ਵੀ ਹਵਾਵਾਂ ਤੱਤੀਆਂ ਬਹੁਤ ਵਗਦੀਆਂ ਤਰ੍ਹਾਂ ਤਰ੍ਹਾਂ ਦੀਆਂ। ਸੰਗਤ ਨੂੰ ਬੇਨਤੀ ਹੈ ਵੀ ਸਾਡਾ ਪੁਰਜ਼ੋਰ ਤੁਸੀਂ ਸਾਥ ਦੇਣਾ, ਨੇੜੇ ਦੀਆਂ ਪੰਚਾਇਤਾਂ ਜਾਂ ਕੋਈ ਵੀ ਹੈਗਾ, ਕਿਉਂਕਿ ਬਾਬਾ ਵੀ ਆਪਦਾ ਜ਼ੋਰ ਲਾਊਗਾ, ਅਕਸਰ ਉਹਦੇ ਵੀ ਕੋਈ ਲਿੰਕ ਹੋਣਗੇ। ਤੇ ਜਿਹੜੇ ਵੀ ਹੈਗੇ ਲੋਕ ਇੱਥੋਂ ਦੇ ਨਾਲ ਦੇ ਸੰਗਤ ਸਾਡੇ ਨਾਲ ਪ੍ਰੇਮ ਕਰਦੀ ਆ, ਸਾਡਾ ਸਾਥ ਜਾਂ ਹਾਂ ਠੀਕ ਆ ਵੀ ਇਹਨਾਂ ਨੇ ਵਧੀਆ ਕੀਤਾ, ਤੇ ਉਹ ਜ਼ਰੂਰ ਸੋਸ਼ਲ ਮੀਡੀਆ ਤੇ ਜਾਂ ਸਾਡੇ ਨਾਲ ਟੱਚ 'ਚ ਆ ਕੇ ਵੀ ਸਾਡਾ ਸਾਥ ਦੇਣ। ਬਾਕੀ ਗੱਲਬਾਤ ਹੈਗੀ ਆ ਜਿਹੜੀ ਉਹ ਹੁਣ ਪੁਲਿਸ ਦੇ ਅੰਡਰ ਹੋ ਗਈ ਆ, ਤੇ ਵੇਖੋ ਗਾਂਹ ਕੀ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਜ਼ਰੂਰੀ ਬਚਨ ਕਰਨੇ ਆ, ਸੁਣ ਲਿਓ, ਸਮਾਂ ਥੋੜਾ।
ਜਗਰਾਉਂ ਤੋਂ ਰਾਏਕੋਟ ਜਾਂਦਿਆਂ ਨੂੰ ਰਾਹ ਦੇ ਵਿੱਚ ਅਖਾੜੇ ਵਾਲੇ ਪੁਲ ਦੇ ਖੱਬੇ ਹੱਥ ਮੁੜ ਕੇ ਇੱਕ ਡੇਰਾ ਆਉਂਦਾ ਵਾ, ਗੁਰਦੁਆਰਾ ਚਰਨ ਘਾਟ ਸਾਹਿਬ, ਜਿੱਥੇ ਬਾਬਾ ਬਲਜਿੰਦਰ ਸਿੰਘ ਉੱਥੇ ਸੇਵਾ ਕਰਦੇ, ਜਿਹੜਾ ਚੁੰਨੀਆਂ ਜਿਹੀਆਂ ਬੰਨ੍ਹ ਕੇ ਰੱਖਦਾ ਸਿਰ ਤੇ, ਗੁਲਾਬ ਗਲੂਬ ਦੇ ਫੁੱਲ, ਲੱਛਣ ਜਵਾਵਾ ਕਰਦਾ ਹੁੰਦਾ ਸੀ। ਇੱਕ ਕੰਪਲੇਂਟ ਆਈ ਆ ਸਾਡੇ ਕੋਲੇ, ਬੀਬੀ ਘਰੇ ਆਈ ਸੀ ਵੀ ਮੈਨੂੰ 2 ਸਾਲ ਉਸ ਬਾਬੇ ਨੇ ਨਜਾਇਜ਼ ਬਾਬਾ ਜੀ ਨੇ ਅੱਗੋਂ ਸਾਨੂੰ 10 ਲੱਖ ਰੁਪਏ ਦਾ ਆਫਰ ਕੀਤਾ ਵੀ 10 ਲੱਖ ਰੁਪਏ ਤੁਹਾਨੂੰ ਦੇ ਦਿੰਨੇ ਆ ਤੇ ਤੁਸੀਂ ਇਸ ਚੀਜ਼ ਨੂੰ ਸ਼ਾਂਤ ਕਰੋ। ਅਸੀਂ ਉਹਨਾਂ ਨੂੰ ਹਾਂ ਕਰ ਦਿੱਤੀ ਵੀ ਠੀਕ ਆ, ਓਕੇ ਆ। ਤੇ ਬਾਬਾ ਜਦੋਂ ਸਾਡੇ ਨਾਲ ਸੰਪਰਕ 'ਚ ਆਇਆ ਪੈਸਿਆਂ ਲਈ ਗੱਲਬਾਤ ਕਰਨ, ਤੇ ਬਾਬਾ ਅਸੀਂ ਸਰਵਿਸ ਕਰਤੀ ਬਾਬੇ ਦੀ ਟਿਕਾ ਕੇ।
ਜੁੱਤੀ ਵੀ ਫਿਰੇ
ਸਮੂਹ ਸੰਪਰਦਾਵਾਂ, ਇੱਥੇ ਬੋਰਡ ਲੱਗਾ ਨਾਨਕਸਰ ਠਾਠ ਦਾ, ਸਮੂਹ ਜਥੇਬੰਦੀਆਂ, ਸਮੂਹ ਬਾਬੇ ਜਿਹੜੇ ਇਹਦੇ ਟੱਚ 'ਚ ਸੀ।
ਜਿਹਨੇ ਮਦਦ ਕੀਤੀ
ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲੇ, ਜਿਹੜਾ ਇੱਥੇ ਰਾਏਕੋਟ ਵਾਲੇ ਰੋਡ ਤੇ ਨਹਿਰ ਤੇ ਹੈਗਾ ਵਾ ਸਥਾਨ, ਬਾਬੇ ਦੀ ਸਰਵਿਸ ਕੀਤੀ ਆ ਟਿਕਾ ਕੇ।
ਆਹ ਦਿਖਾ ਦਿਓ।
ਬਲਾਤਕਾਰ ਹੋਇਆ ਉੱਥੇ 4, ਤੇ ਕਾਰਵਾਈ ਅਸੀਂ ਕਰਾਂਗੇ ਵੱਡੇ ਲੈਵਲ ਤੇ।
ਬਾਬਾ ਜੀ, ਇੱਕ ਇਹ ਦੱਸ ਦਿਓ ਵੀ ਕੋਈ
ਬਾਬਾ ਸਾਰਾ ਕੁਝ ਮੰਨਿਆ, ਵੀਡੀਓ ਰਿਕਾਰਡ ਆ।
ਇਹ ਸੰਤ ਸੰਪਰਦਾ ਕੋਈ ਸਾਥ ਨਾ ਦੇਵੇ ਬਾਬੇ ਦਾ।
ਹੁਣ ਅਸੀਂ ਉਹ ਵੀਡੀਓ ਕੱਲੀ ਕੱਲੀ ਅਪਲੋਡ ਕਰਾਂਗੇ ਜਿੱਥੇ ਕੁੜੀਆਂ ਨੇ ਬਿਆਨ ਦਿੱਤੇ ਆ, ਕੁੜੀ ਨੇ ਬਾਬੇ ਨੇ ਸਾਹਮਣੇ ਬਹਿ ਕੇ ਤੇ ਬਾਬਾ ਮੰਨਿਆ ਵੀ ਇੱਕ ਇੱਕ ਕੁਆਰੀ ਕੁੜੀ ਨਾਲ ਉਹਨੂੰ ਇੱਥੇ 40-40 ਵਾਰੀ ਉਹਨਾਂ ਨੇ ਗ੍ਰਸਤ ਕੀਤਾ ਉਸ ਬਾਬੇ ਨੇ ਇੱਥੇ ਸਾਧ ਨੇ।
ਬਾਬਾ ਜੀ ਭੋਰਾ ਸਾਹਿਬ ਦੇ ਵਿੱਚ
ਠੀਕ ਆ। ਹੁਣ ਬੇਨਤੀ ਹੈਗੀ ਸਾਧ ਸੰਤ ਨੂੰ ਜਿੰਨੇ ਵੀ ਹੈਗੇ ਆ, ਬਾਬੇ ਨੇ ਇੱਥੇ ਬੇਅਦਬੀ ਕੀਤੀ ਆ ਅਣਵਿਆਹੀਆਂ ਕੁੜੀਆਂ, ਕੁਆਰੀਆਂ ਕੁੜੀਆਂ ਦੀ ਪੱਤ ਲੁੱਟ ਕੇ। ਜਿਹੜਾ ਵੀ ਬਾਬਾ ਜਾਂ ਜਿਹੜਾ ਵੀ ਸਾਧ ਇਹਦੀ ਮਦਦ ਕਰੂਗਾ ਉਹ ਸਾਡਾ ਦੁਸ਼ਮਣ ਹੋਊਗਾ। ਤੇ ਬਾਬੇ ਦੇ ਕਿਵੇਂ ਛਿੱਤਰ ਪਏ ਆ, ਇਹਦੀ ਵੀਡੀਓ ਅਸੀਂ ਤੁਹਾਨੂੰ ਪੋਸਟ ਕਰਕੇ ਦੱਸ ਦਿਆਂਗੇ।
ਆਹ ਦਿਖਾ ਦਿਓ ਫੋਟੋ
ਤੇ ਇਹ ਆ ਬਾਬਾ ਬੈਠਾ ਵਾ ਇੱਥੇ, ਤੁਹਾਨੂੰ ਦਿਖਾ ਦਿੰਨੇ ਆ ਵੀ ਇਹ ਨਾ ਕਿ ਵੀ ਝੂਠ ਸੀ। ਆ ਬਾਬਾ ਬੈਠਾ ਆ, ਮੈਂ ਬੈਠਾ ਜਦੋਂ ਰਾਜੀਨਾਮੇ ਦੀ ਗੱਲ ਕਰਨ ਆਇਆ ਬਾਬਾ, ਅੱਜ ਦੀ ਫੋਟੋ ਆ ਇਹ, ਠੀਕ ਆ।
ਆਪਣੇ ਕੌਂਕੇ ਵਿੱਚ।
ਤੇ ਬਾਕੀ ਨਾਲ ਸੀਗੇ ਬਾਈ ਰਾਜੂ ਹੋਣੀ, ਬਾਈ ਜਗਦੀਪ ਸਰਪੰਚ, ਬਾਈ ਕੌਂਕਿਆ ਤੋਂ ਸਰਪੰਚ, ਤੇ ਨੇੜੇ ਤੇੜੇ ਦੀ ਸੰਗਤ ਆ ਜਿਹੜੀ ਇੱਥੇ ਸਥਾਨਾਂ ਤੇ ਨੇੜੇ ਤੇੜੇ ਰਹਿੰਦੀ ਆ।
ਚਾਬੀ ਦੇ ਦਿਓ।
ਤੇ ਆਹ ਸਥਾਨ ਆ ਬਾਹਰ, ਆਹ ਸਥਾਨ ਆ, ਠੀਕ ਆ। ਇੱਥੇ ਨਜਾਇਜ਼ ਸਬੰਧ ਬਣਾਏ ਜਾਂਦੇ ਸੀਗੇ, ਸਾਰਾ ਇਹਨਾਂ ਦੇ ਲਾਮ ਲਸ਼ਕਰ ਨਾਲ ਰਲਿਆ ਹੋਇਆ ਸੀ।
ਔਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੀ ਥੱਲੇ ਭੋਰਾ ਸਾਹਿਬ।
ਕਰਦੇ ਆ ਹੁਣ ਕਾਰਵਾਈ, ਫੋਨ ਫਾਨ ਬਾਬਿਆਂ ਦੇ ਕੋਲੇ ਹੈਗੇ ਸਾਡੇ। ਤੁਸੀਂ ਇਸ ਕਰਕੇ ਜਿਹੜੀ ਹੈਗੀ ਸੰਗਤ ਦੂਜੀਆਂ ਪੇਜਾਂ ਤੋਂ ਬੈਨ ਆ, ਮੈਂ ਲਾਈਵ ਤੇ ਸ਼ੇਅਰ ਕਰ ਦਿਓ। ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲਾ ਖਾੜੇ ਕੋਲੇ ਜਿਹੜਾ ਹੈਗਾ ਸਥਾਨ, ਸਰਵਿਸ ਕਰਤੀ ਟਿਕਾ ਕੇ ਜਿਹੜੇ।
ਜਗਰਾਉਂ ਦੇ ਨੇੜੇ ਸਥਿਤ ਇੱਕ ਧਾਰਮਿਕ ਸਥਾਨ ਦੇ ਮੁਖੀ ਤੇ ਬੇਹੱਦ ਗੰਭੀਰ ਦੋਸ਼ ਲੱਗੇ ਨੇ, ਕਿਉਂਕਿ ਉੱਥੇ ਤੇ ਹੀ ਇੱਕ ਕੁੜੀ ਵੱਲੋਂ ਦੋਸ਼ ਲਗਾਏ ਗਏ, ਜਿਸ ਨੇ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਸੰਪਰਕ ਕੀਤਾ ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਦੱਸਿਆ ਕਿ ਉਹ 2 ਸਾਲ ਤੋਂ ਇਸ ਧਾਰਮਿਕ ਸਥਾਨ ਤੇ ਜਾਂਦੀ ਹੈ, ਜਿੱਥੇ ਕਿ ਉਸ ਦੇ ਸੰਪਰਕ ਦੇ ਵਿੱਚ ਇਸ ਜੋ ਅਸਥਾਨ ਦੀ ਮੁੱਖ ਸੇਵਾਦਾਰ ਹੈ ਉਸ ਦੇ ਉਹ ਸੰਪਰਕ ਦੇ ਵਿੱਚ ਆਈ, ਜਿਸ ਤੋਂ ਬਾਅਦ ਉਸ ਦੇ ਨਾਲ ਗੱਲਬਾਤ ਹੁੰਦੀ ਰਹੀ ਅਤੇ ਹੁਣ ਉਹ ਧਾਰਮਿਕ ਸਥਾਨ ਦਾ ਜੋ ਮੁਖੀ ਹੈ, ਜੋ ਮੁੱਖ ਸੇਵਾਦਾਰ ਹੈ, ਉਸ ਵੱਲੋਂ ਉਸ ਤੇ ਸਰੀਰਕ ਸੰਬੰਧ ਬਣਾਉਣ ਦਾ ਦਬਾਅ ਪਾਇਆ ਜਾ ਰਿਹਾ ਹੈ। ਇਸ ਕੁੜੀ ਨੇ ਇਸ ਮੌਕੇ ਕੁਝ ਕਾਲ ਰਿਕਾਰਡਿੰਗਸ ਅਤੇ ਹੋਰ ਵੱਡੇ ਸਬੂਤ ਭਾਈ ਅਮ੍ਰਿਤਪਾਲ ਸਿੰਘ ਦੇ ਸਾਹਮਣੇ ਰੱਖੇ ਅਤੇ ਭਾਈ ਅਮ੍ਰਿਤਪਾਲ ਸਿੰਘ ਜਿਵੇਂ ਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਪੀੜਤਾਂ ਦੀਆਂ ਮਦਦਾਂ ਕਰਦੇ ਨੇ, ਉਹਨਾਂ ਵੱਲੋਂ ਪਹੁੰਚ ਕੀਤੀ ਗਈ ਤੇ ਇਸ ਮੌਕੇ ਇਸ ਬਾਬੇ ਦਾ ਸੋਧਾ ਵੀ ਲਗਾਇਆ ਗਿਆ, ਇਸ ਦੀ ਚੰਗੀ ਤਰ੍ਹਾਂ ਭੁਗਤ ਵੀ ਸਵਾਰੀ ਗਈ। ਆਓ ਪੂਰਾ ਮਾਮਲਾ ਤੁਹਾਡੇ ਸਾਹਮਣੇ ਰੱਖਦੇ ਹਾਂ। ਦੋਸਤੋ, ਅਜਿਹੇ ਪਖੰਡੀਆਂ ਤੇ ਅਜਿਹੇ ਜੋ ਧੀਆਂ ਭੈਣਾਂ ਦੀ ਇੱਜ਼ਤ ਤਾਰ-ਤਾਰ ਕਰਦੇ ਨੇ ਧਾਰਮਿਕ ਸਥਾਨਾਂ ਦੀ ਆੜ ਦੇ ਵਿੱਚ ਅਤੇ ਧਾਰਮਿਕ ਸਥਾਨਾਂ ਦੀ ਵੀ ਬੇਅਦਬੀ ਇੱਕ ਤਰੀਕੇ ਨਾਲ ਕੀਤੀ ਜਾਂਦੀ ਹੈ, ਅਜਿਹੇ ਲੋਕਾਂ ਤੇ ਕੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਨਹੀਂ? ਯੈਸ ਜਾਂ ਨੋ ਜ਼ਰੂਰ ਕਰਕੇ ਦੱਸਿਓ ਕਿ ਕਮੈਂਟਾਂ ਦੇ ਵਿੱਚ ਤੁਸੀਂ ਇਸ ਬਾਰੇ ਕੀ ਸੋਚਦੇ ਹੋ। ਆਓ ਦੇਖੋ ਇਸ ਮਾਮਲੇ ਤੇ ਪੂਰੀ ਕਵਰੇਜ।
ਫੋਟੋ ਤੇ ਤੁਹਾਡੀਆਂ ਚੈਟ ਤੇ ਕਾਲਾਂ ਘੱਟੋ ਘੱਟ ਨਹੀਂ ਤਾਂ 60 62 ਤੁਹਾਡੀਆਂ ਫੋਨ ਕਾਲਾਂ ਆਈਆਂ।
ਹਾਂਜੀ। ਹਾਂਜੀ।
ਉਹਦੇ ਵਿੱਚੋਂ ਆਹ ਆਵਾਜ਼ ਕਿਹਦੀ ਆ? ਆਹ ਦੋ ਆਵਾਜ਼ਾਂ ਇਹ ਕਿਹਦੀਆਂ ਕਿਹਦੀਆਂ?
ਮੈਂ ਤੈਨੂੰ ਚੱਕ ਕੇ ਲੈ ਜਾਣਾ।
ਇਹ ਕਹਿੰਦਾ ਮੈਂ ਤੈਨੂੰ ਚੱਕ ਕੇ ਲੈ ਜਾਣਾ, ਇਹ ਕੌਣ ਕਹਿ ਰਿਹਾ?
ਤੇ
ਆਹ ਕੁੜੀ ਕੌਣ ਆ?
ਗੱਲ ਰਹੀ ਪਿਆਰ ਦੀ, ਤੇ ਪਿਆਰ ਇੰਨਾ ਰੱਜ ਕੇ ਕਰਨਾ ਨਾ, ਤੇ
ਇਹ ਮੈਂ ਸੀ।
ਚਲੋ ਵੀ ਬੰਦ ਕਰੋ।
ਹੁਣ ਤਾਂ ਸ਼ੁਰੂਆਤ ਹੋਈ ਗਈ ਆ ਹਨਾ, ਹੁਣ ਤਾਂ ਇੰਨਾ ਟਾਈਮ ਵੇਟ ਵੀ ਨਹੀਂ ਕਰਨੀ ਪੈਣੀ।
ਇਹ ਉਹ ਬੰਦ ਹੀ ਹੈ ਨਾ, ਬੰਦ ਕਰੋ।
ਸੁਣ ਰਹੇ?
ਇਹ ਹੋ ਗਈ ਨਾ ਗੱਲ।
ਓਕੇ। ਮੁਖੀ ਨੇ ਸੇਵਾਦਾਰ ਕਿਹੜੇ ਸਥਾਨ ਦੇ ਮੁੱਖ ਤੁਸੀਂ ਹੈਗੇ ਸੇਵਾਦਾਰ ਮੁੱਖ?
ਸੇਵਾਦਾਰ ਆਪਣੇ ਸਥਾਨ ਤੋਂ ਜਾ ਕੇ ਹਾਂਜੀ।
ਚਰਨ ਘਾਟ ਦੇ। ਅੰਮ੍ਰਿਤ ਛਕਿਆ ਨੇ?
ਹਾਂਜੀ।
ਵਿਆਹ ਹੋਇਆ ਸੀ?
ਬਿਲਕੁਲ।
ਜਵਾਕ ਹੈਗੇ ਆ?
ਦੋ।
ਉਹ ਤਾਂ ਕਿਤੇ ਬੈਠੇ ਹਾਂ ਅਸੀਂ, ਬਾਅਦ ਚ ਗੱਲ ਕਰਦੇ ਹਾਂ।
ਆਹ ਕੌਣ ਆ?
ਜੀ।
ਭੋਰਾ ਸਾਹਿਬ ਦੇ ਵਿੱਚ ਕਿੰਨੇ ਵਾਰੀ ਤੁਸੀਂ ਸੈਕਸ ਕੀਤਾ ਦੋਵਾਂ ਜਣਿਆਂ ਨੇ? 10-20 ਹਜ਼ਾਰ ਘੱਟੋ ਘੱਟ ਤੁਸੀਂ ਐਸ ਬਾਬੇ ਦੇ ਨਾਲ ਪਏ ਆ।
ਹਾਂਜੀ।
ਇਹਨਾਂ ਨੇ ਸਰੀਰਕ ਸੰਬੰਧ ਬਣਾਏ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ 'ਚ ਹੋਵੋਗੇ। ਜਿਹੜਾ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲੇ ਦਾ ਅੱਜ ਵੀ ਸਿਸਟਮ ਹੋਇਆ, ਵੀ ਉਹਨੂੰ ਬਹੁਤ ਸਮਝਾਇਆ ਸੀ ਤੇ ਪਤਾ ਨਹੀਂ ਕਾਹਦੀ ਆਕੜ ਸੀ ਉਹਦੇ 'ਚ ਹਨਾ। ਮੈਂ ਜਗਰਾਉਂ ਏਰੀਏ ਦੇ, ਰਾਏਕੋਟ ਵਾਲੇ ਏਰੀਏ ਦੇ ਜਿਹੜੇ ਵੀ ਉਸ ਸਥਾਨ ਨਾਲ ਜੁੜੇ ਸੀ, ਉਸ ਸਥਾਨ ਨਾਲ ਨਫ਼ਰਤ ਨਾ ਕਰਨ। ਬੰਦਾ ਮਾੜਾ ਹੋ ਸਕਦਾ, ਸਥਾਨ ਨਹੀਂ ਮਾੜੇ ਹੁੰਦੇ। ਉਹ ਕਿਸੇ ਵੀ ਮਹਾਂਪੁਰਖ ਦਾ ਸਥਾਨ ਹੋਵੇ, ਉੱਥੋਂ ਇਹ ਨਹੀਂ ਹੈਗਾ ਵੀ ਉੱਥੇ ਆਹ ਕੁਛ ਹੋ ਗਿਆ ਹਨਾ। ਜਿਹੜਾ ਹੈਗਾ ਆਪਾਂ ਦੋਸ਼ੀ ਨੂੰ ਸਜ਼ਾ ਦੇਣ ਦੇ ਹੱਕਦਾਰ ਹੈਗੇ ਆ। ਇਸ ਕਰਕੇ ਜਗਰਾਉਂ ਤੇ ਰਾਏਕੋਟ, ਲੁਧਿਆਣੇ ਜਾਂ ਕਿੰਨੇ ਵੀ ਇੱਧਰਲੇ ਏਰੀਏ ਦੀ ਸੰਗਤ ਹੈ, ਮੈਂ ਇਕੱਲੇ ਇਕੱਲੇ ਨੂੰ ਨਹੀਂ ਜਾਣਦਾ, ਪਰ ਮੇਰੀ ਇਹ ਵੀਡੀਓ ਸਾਰਿਆਂ ਤੱਕ ਪਹੁੰਚਦੀ ਜ਼ਰੂਰ ਕਰ ਦਿਓ।
ਮੈਨੂੰ ਨਹੀਂ ਪਤਾ ਉੱਥੇ ਕਿੰਨੀਆਂ ਕੁ ਧੀਆਂ ਦੇ ਨਾਲ ਕੀ ਕੁਝ ਹੋਇਆ, ਕਿਉਂਕਿ ਉਦੋਂ ਬਾਅਦ ਵੀ ਮੈਨੂੰ 3 ਫੋਨ ਬਾਹਰੋਂ ਆਏ ਆ, 2 ਪੰਜਾਬ ਤੋਂ ਆਏ ਆ, ਇੱਕ ਕੁੜੀ ਬਾਹਰ ਗਈ ਹੋਈ ਆ। ਤੇ ਮੈਂ ਇਸ ਸਾਧਾਂ ਨੂੰ ਵੀ ਇਹਨਾਂ ਦੇ ਟੱਚ ਵਾਲਿਆਂ ਨੂੰ ਇਹ ਦੱਸ ਦਵਾਂ ਵੀ ਉਹਨੇ 2 ਬਾਬਿਆਂ ਦੇ ਨਾਂ ਹੋਰ ਲਏ ਆ, ਇੱਕ ਕੁੜੀ ਨੇ ਬਾਹਰੋਂ, ਵੀ ਬਾਬਾ ਜੀ ਅਸੀਂ ਤੁਹਾਨੂੰ ਸਬੂਤ ਪਹੁੰਚਦੇ ਕਰਾਂਗੇ ਵੀ ਮੈਨੂੰ ਮੇਰੇ ਨਾਲ ਵੀ ਇਹਨਾਂ ਨੇ ਧੱਕੇ ਨਾਲ ਰੇਪ ਕੀਤਾ ਸੀ। ਮੈਂ ਬਾਬਿਆਂ ਦੇ ਨਾਂ ਨਹੀਂ ਲੈਣੇ। ਹੁਣ ਆਹ ਵੀਡੀਓ ਵੇਖ ਕੇ ਜਿਹੜੇ ਸਾਧ ਲਾਣਾ ਇਹਦੇ ਨਾਲ ਹੈਗਾ ਬਾਬੇ ਨਾਲ ਬਲਜਿੰਦਰ ਸਿੰਘ ਨਾਲ, ਉਹ ਬਈ ਆਪਦਾ ਕਮਰ ਕੱਸਾ ਕੱਸ ਕੇ ਰੱਖਿਓ, ਇਹ ਗੰਦ ਸਾਫ਼ ਅਸੀਂ ਕਰਨਾ ਹੀ ਕਰਨਾ। ਦੂਜੀ ਗੱਲ ਸੰਗਤ ਲਈ ਆ, ਸਿੱਖਾਂ ਲਈ ਆ, ਪੰਜਾਬ ਲਈ ਆ, ਲੋਕਾਂ ਲਈ ਆ, ਵੀ ਜੇ ਅਸੀਂ ਤੁਰਦੇ ਆ ਤੇ ਸਾਡੇ ਤੇ ਵੀ ਹਵਾਵਾਂ ਤੱਤੀਆਂ ਬਹੁਤ ਵਗਦੀਆਂ ਤਰ੍ਹਾਂ ਤਰ੍ਹਾਂ ਦੀਆਂ। ਸੰਗਤ ਨੂੰ ਬੇਨਤੀ ਆ ਵੀ ਸਾਡਾ ਪੁਰਜ਼ੋਰ ਤੁਸੀਂ ਸਾਥ ਦੇਣਾ, ਨੇੜੇ ਦੀਆਂ ਪੰਚਾਇਤਾਂ ਜਾਂ ਕੋਈ ਵੀ ਹੈਗਾ, ਕਿਉਂਕਿ ਬਾਬਾ ਵੀ ਆਪਦਾ ਜ਼ੋਰ ਲਾਊਗਾ, ਅਕਸਰ ਉਹਦੇ ਵੀ ਕੋਈ ਲਿੰਕ ਹੋਣਗੇ। ਤੇ ਜਿਹੜੇ ਵੀ ਹੈਗੇ ਲੋਕ ਇੱਥੋਂ ਦੇ ਨਾਲ ਦੇ ਸੰਗਤ ਸਾਡੇ ਨਾਲ ਪ੍ਰੇਮ ਕਰਦੀ ਆ, ਸਾਡਾ ਸਾਥ ਜਾਂ ਹਾਂ ਠੀਕ ਆ ਵੀ ਇਹਨਾਂ ਨੇ ਵਧੀਆ ਕੀਤਾ, ਤੇ ਉਹ ਜ਼ਰੂਰ ਸੋਸ਼ਲ ਮੀਡੀਆ ਤੇ ਜਾਂ ਸਾਡੇ ਨਾਲ ਟੱਚ 'ਚ ਆ ਕੇ ਵੀ ਸਾਡਾ ਸਾਥ ਦੇਣ। ਬਾਕੀ ਗੱਲਬਾਤ ਹੈਗੀ ਆ ਜਿਹੜੀ ਉਹ ਹੁਣ ਪੁਲਿਸ ਦੇ ਅੰਡਰ ਹੋ ਗਈ ਆ, ਤੇ ਵੇਖੋ ਗਾਂਹ ਕੀ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਜ਼ਰੂਰੀ ਬਚਨ ਕਰਨੇ ਆ, ਸੁਣ ਲਿਓ, ਸਮਾਂ ਥੋੜਾ। ਜਗਰਾਉਂ ਤੋਂ ਰਾਏਕੋਟ ਜਾਂਦਿਆਂ ਨੂੰ ਰਾਹ ਦੇ ਵਿੱਚ ਅਖਾੜੇ ਵਾਲੇ ਪੁਲ ਦੇ ਖੱਬੇ ਹੱਥ ਮੁੜ ਕੇ ਇੱਕ ਡੇਰਾ ਆਉਂਦਾ ਵਾ, ਗੁਰਦੁਆਰਾ ਚਰਨ ਘਾਟ ਸਾਹਿਬ, ਜਿੱਥੇ ਬਾਬਾ ਬਲਜਿੰਦਰ ਸਿੰਘ ਉੱਥੇ ਸੇਵਾ ਕਰਦੇ, ਜਿਹੜਾ ਚੁੰਨੀਆਂ ਜਿਹੀਆਂ ਬੰਨ੍ਹ ਕੇ ਰੱਖਦਾ ਸਿਰ ਤੇ, ਗੁਲਾਬ ਗਲੂਬ ਦੇ ਫੁੱਲ, ਲੱਛਣ ਜਵਾਵਾ ਕਰਦਾ ਹੁੰਦਾ ਸੀ। ਇੱਕ ਕੰਪਲੇਂਟ ਆਈ ਆ ਸਾਡੇ ਕੋਲੇ, ਬੀਬੀ ਘਰੇ ਆਈ ਸੀ ਵੀ ਮੈਨੂੰ 2 ਸਾਲ ਉਸ ਬਾਬੇ ਨੇ ਨਜਾਇਜ਼। ਬਾਬਾ ਜੀ ਨੇ ਅੱਗੋਂ ਸਾਨੂੰ 10 ਲੱਖ ਰੁਪਏ ਦਾ ਆਫਰ ਕੀਤਾ ਵੀ 10 ਲੱਖ ਰੁਪਏ ਤੁਹਾਨੂੰ ਦੇ ਦਿੰਨੇ ਆ ਤੇ ਤੁਸੀਂ ਇਸ ਚੀਜ਼ ਨੂੰ ਸ਼ਾਂਤ ਕਰੋ। ਅਸੀਂ ਉਹਨਾਂ ਨੂੰ ਹਾਂ ਕਰ ਦਿੱਤੀ ਵੀ ਠੀਕ ਆ, ਓਕੇ ਆ। ਤੇ ਬਾਬਾ ਜਦੋਂ ਸਾਡੇ ਨਾਲ ਸੰਪਰਕ 'ਚ ਆਇਆ ਪੈਸਿਆਂ ਲਈ ਗੱਲਬਾਤ ਕਰਨ, ਤੇ ਬਾਬਾ ਅਸੀਂ ਸਰਵਿਸ ਕਰਤੀ ਬਾਬੇ ਦੀ ਟਿਕਾ ਕੇ।
ਜੁੱਤੀ ਵੀ ਫਿਰੀ।
ਸਮੂਹ ਸੰਪਰਦਾਵਾਂ, ਇੱਥੇ ਬੋਰਡ ਲੱਗਾ ਨਾਨਕਸਰ ਠਾਠ ਦਾ, ਸਮੂਹ ਜਥੇਬੰਦੀਆਂ, ਸਮੂਹ ਬਾਬੇ ਜਿਹੜੇ ਇਹਦੇ ਟੱਚ 'ਚ ਸੀ, ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲੇ, ਜਿਹੜਾ ਇੱਥੇ ਰਾਏਕੋਟ ਵਾਲੇ ਰੋਡ ਤੇ ਨਹਿਰ ਤੇ ਹੈਗਾ ਵਾ ਸਥਾਨ, ਬਾਬੇ ਦੀ ਸਰਵਿਸ ਕੀਤੀ ਆ ਟਿਕਾ ਕੇ।
ਜਿਹਨੇ ਮਦਦ ਕੀਤੀ ਆਹ ਦਿਖਾ ਦਿਓ।
ਬਲਾਤਕਾਰ ਹੋਇਆ ਉੱਥੇ 4, ਤੇ ਕਾਰਵਾਈ ਅਸੀਂ ਕਰਾਂਗੇ ਵੱਡੇ ਲੈਵਲ ਤੇ।
ਬਾਬਾ ਜੀ, ਇੱਕ ਇਹ ਦੱਸ ਦਿਓ ਵੀ ਕੋਈ
ਬਾਬਾ ਸਾਰਾ ਕੁਝ ਮੰਨਿਆ, ਵੀਡੀਓ ਰਿਕਾਰਡ ਆ।
ਇਹ ਸੰਤ ਸਮਰਾਥਾ ਕੋਈ ਸਾਥ ਨਾ ਦੇਵੇ ਬਾਬੇ ਦਾ।
ਹੁਣ ਅਸੀਂ ਉਹ ਵੀਡੀਓ ਕੱਲੀ ਕੱਲੀ ਅਪਲੋਡ ਕਰਾਂਗੇ ਜਿੱਥੇ ਕੁੜੀਆਂ ਨੇ ਬਿਆਨ ਦਿੱਤੇ ਆ, ਕੁੜੀ ਨੇ ਬਾਬੇ ਨੇ ਕੋਲ ਸਾਹਮਣੇ ਬਹਿ ਕੇ ਤੇ ਬਾਬਾ ਮੰਨਿਆ ਵੀ ਇੱਕ ਇੱਕ ਕੁਆਰੀ ਕੁੜੀ ਨਾਲ ਉਹਨੂੰ ਇੱਥੇ 40-40 ਵਾਰੀ ਉਹਨਾਂ ਨੇ ਗ੍ਰਸਤ ਕੀਤਾ ਉਸ ਬਾਬੇ ਨੇ ਇੱਥੇ ਸਾਧ ਨੇ।
ਬਾਬਾ ਜੀ ਭੋਰਾ ਸਾਹਿਬ ਦੇ ਵਿੱਚ।
ਠੀਕ ਆ। ਹੁਣ ਬੇਨਤੀ ਹੈਗੀ ਸਾਧ ਸੰਤ ਨੂੰ ਜਿੰਨੇ ਵੀ ਹੈਗੇ ਆ, ਬਾਬੇ ਨੇ ਇੱਥੇ ਬੇਅਦਬੀ ਕੀਤੀ ਆ ਅਣਵਿਆਹੀਆਂ ਕੁੜੀਆਂ, ਕੁਆਰੀਆਂ ਕੁੜੀਆਂ ਦੀ ਪੱਤ ਲੁੱਟ ਕੇ। ਜਿਹੜਾ ਵੀ ਬਾਬਾ ਜਾਂ ਜਿਹੜਾ ਵੀ ਸਾਧ ਇਹਦੀ ਮਦਦ ਕਰੂਗਾ ਉਹ ਸਾਡਾ ਦੁਸ਼ਮਣ ਹੋਊਗਾ। ਤੇ ਬਾਬੇ ਦੇ ਕਿਵੇਂ ਛਿੱਤਰ ਪਏ ਆ, ਇਹਦੀ ਵੀਡੀਓ ਅਸੀਂ ਤੁਹਾਨੂੰ ਪੋਸਟ ਕਰਕੇ ਦੱਸ ਦਿਆਂਗੇ।
ਆਹ ਦਿਖਾ ਦਿਓ ਫੋਟੋ।
ਤੇ ਇਹ ਆ ਬਾਬਾ ਬੈਠਾ ਵਾ ਇੱਥੇ, ਤੁਹਾਨੂੰ ਦਿਖਾ ਦਿੰਨੇ ਆ ਵੀ ਇਹ ਨਾ ਕਿ ਵੀ ਝੂਠ ਸੀ। ਆ ਬਾਬਾ ਬੈਠਾ, ਆ ਮੈਂ ਬੈਠਾ ਜਦੋਂ ਰਾਜੀਨਾਮੇ ਦੀ ਗੱਲ ਕਰਨ ਆਇਆ ਬਾਬਾ, ਅੱਜ ਦੀ ਫੋਟੋ ਆ ਇਹ, ਠੀਕ ਆ।
ਆਪਣੇ
ਤੇ ਬਾਕੀ ਨਾਲ ਸੀਗੇ ਬਾਈ ਰਾਜੂ ਹੋਣੀ, ਬਾਈ ਜਗਦੀਪ ਸਰਪੰਚ, ਬਾਈ ਕੌਂਕਿਆ ਤੋਂ ਸਰਪੰਚ, ਤੇ ਨੇੜੇ ਤੇੜੇ ਦੀ ਸੰਗਤ ਆ ਜਿਹੜੀ ਇੱਥੇ ਸਥਾਨਾਂ ਤੇ ਨੇੜੇ ਤੇੜੇ ਰਹਿੰਦੀ ਆ। ਤੇ ਆਹ ਸਥਾਨ ਆ ਬਾਹਰ, ਆਹ ਸਥਾਨ ਆ, ਠੀਕ ਆ। ਇੱਥੇ ਨਜਾਇਜ਼ ਸਬੰਧ ਬਣਾਏ ਜਾਂਦੇ ਸੀਗੇ, ਸਾਰਾ ਇਹਨਾਂ ਦੇ ਲਾਮ ਲਸ਼ਕਰ ਨਾਲ ਰਲਿਆ ਹੋਇਆ ਸੀ।
ਪਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼
ਕਰਦੇ ਆ ਹੁਣ ਕਾਰਵਾਈ, ਫੋਨ ਫਾਨ ਬਾਬਿਆਂ ਦੇ ਕੋਲੇ ਹੈਗੇ ਸਾਡੇ। ਤੁਸੀਂ ਇਸ ਕਰਕੇ ਜਿਹੜੀ ਹੈਗੀ ਸੰਗਤ ਦੂਜੀਆਂ ਪੇਜਾਂ ਤੋਂ ਬੈਨ ਆ, ਮੈਂ ਲਾਈਵ ਤੇ ਸ਼ੇਅਰ ਕਰ ਦਿਓ। ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲਾ ਖਾੜੇ ਕੋਲੇ ਜਿਹੜਾ ਹੈਗਾ ਸਥਾਨ, ਸਰਵਿਸ ਕਰਤੀ ਟਿਕਾ ਕੇ ਜਿਹੜੇ।